ਅੱਜ ਆਪਾਂ ਗੱਲ ਕਰਾਂਗੇ ਮੁਨਕਰ ਹੋ ਰਹੀਆਂ ਰਸਮਾਂ ਦੇ ਵਿੱਚੋਂ ਇੱਕ ਰਸਮ, ਜੋ ਆਪਸੀ ਸਾਂਝ, ਆਪਸੀ ਭਾਈਚਾਰੇ ਤੇ ਆਪਸੀ ਪਿਆਰ ਦੀ ਪ੍ਰਤੀਕ ਸੀ। ਇਸ ਰਸਮ ਨਾਲ ਪਤਾ ਲੱਗਦਾ ਸੀ ਕਿ ਕਿਸੇ ਇਨਸਾਨ ਦਾ ਆਪਣੇ ਪਿੰਡ ਵਿੱਚ, ਆਪਣੇ ਸ਼ਹਿਰ ਵਿੱਚ ਕਿੰਨਾ ਵਰਤ ਵਰਤੇਵਾ ਹੈ, ਪਿੰਡ ਦੇ ਕਿੰਨੇ ਲੋਕਾਂ ਦੇ ਨਾਲ ਉਸਦੀ ਆਪਸੀ ਸਾਂਝ ਹੈ। ਇਹ ਰਸਮ ਵਿਆਹ ਵਾਲੇ ਘਰ ਤੋਂ ਸ਼ੁਰੂ ਹੁੰਦੀ ਹੈ ਕਿ ਜਿਸ ਘਰੇ ਵਿਆਹ ਹੁੰਦਾ, ਸਾਰੇ ਰਿਸ਼ਤੇਦਾਰ ਆਪਣੇ ਪਿੰਡ ਦੀਆਂ ਉਸ ਪਿੰਡ ਵਿੱਚ ਵਿਆਹੀਆਂ ਲੜਕੀਆਂ ਨੂੰ ਮਿਠਾਈ, ਸ਼ਗਨ ਅਤੇ ਕਈ ਵਾਰ ਸੂਟ ਵੀ ਦੇ ਕੇ ਆਉਂਦੇ ਨੇ, ਜਿਸ ਨਾਲ ਪਤਾ ਵੀ ਲੱਗਦਾ ਕਿ ਇਸ ਪਿੰਡ ਦੇ ਲੋਕਾਂ ਦੇ ਕਿਸ ਕਿਸ ਪਿੰਡ ਦੇ ਵਿੱਚ ਰਿਸ਼ਤੇਦਾਰੀਆਂ ਨੇ। ਆਧੁਨਿਕਤਾ ਦੇ ਦੌਰ ਵਿੱਚ ਅਸੀਂ ਸਾਰੇ ਲੱਗੇ ਹੋਏ ਹਾਂ, ਜਿਸ ਕਰਕੇ ਆਪਣੀਆਂ ਸਦੀਆਂ ਤੋਂ ਚੱਲੀਆਂ ਆ ਰਹੀਆਂ ਰੀਤਾਂ ਵਿੱਚੋਂ ਪੱਤਲ ਦੇਣ ਵਰਗੀਆਂ ਅਨੇਕਾਂ ਰਸਮਾਂ ਸਾਡੇ ਵਿਰਸੇ 'ਚੋਂ ਵਿਸਰਦੀਆਂ ਜਾ ਰਹੀਆਂ ਨੇ। ਕਿਸ ਕਿਸ ਘਰ ਦੇ।